ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਣਕ ਨੂੰ ਦੂਸਰਾ ਪਾਣੀ ਲੱਗਿਆ ਹੈ ਤੇ ਦੂਸਰੇ ਪਾਣੀ ਤੇ ਕਣਕ pili ਪੈ ਰਹੀ ਹੈ। pili ਇਸ ਤਰ੍ਹਾਂ ਪੈ ਰਹੀ ਹੈ ਕਿ ਕਣਕ ਦਾ ਜਿਹੜਾ ਨਵਾਂ ਪੱਤਾ, ਜਿਹੜੀ ਨਵੀਂ ਫੋਟ ਨਿਕਲ ਰਹੀ ਹੈ, ਉਹ ਹਰੀ ਹੈ, ਪੁਰਾਣੇ ਤੇ ਹੇਠਲੇ ਪੱਤੇ ਜਿਹੜੇ ਉਹ ਪੀਲੇ ਪੈ ਗਏ ਹੈ। ਤਾਂ ਇਹ ਸਾਫ਼ ਤੇ ਸਾਫ਼ ਦਿਖਾ ਰਿਹਾ ਹੈ ਕਿ ਤੁਹਾਡੇ ਖੇਤ ਦੇ ਵਿੱਚ ਪਾਣੀ ਜ਼ਿਆਦਾ ਲੱਗਣ ਕਰਕੇ ਕਣਕ ਦੇ ਵਿੱਚ ਨਾਈਟ੍ਰੋਜਨ ਦੀ ਘਾਟ ਆ ਗਈ, ਮੈਂ ਕਿ ਯੂਰੀਆ ਦੀ ਘਾਟ ਆ ਗਈ ਹੈ। ਤਾਂ ਇਹ ਘਾਟ ਦੂਰ ਕਰਨ ਵਾਸਤੇ ਹੁਣ ਦੂਜੇ ਪਾਣੀ ਤੋਂ ਬਾਅਦ 'ਚ, ਪਹਿਲੇ ਪਾਣੀ ਤੋਂ ਬਾਅਦ ਦੀ ਗੱਲ ਨਹੀਂ ਮੈਂ ਕਰ ਰਿਹਾ, ਦੂਜੇ ਪਾਣੀ ਤੋਂ ਬਾਅਦ 'ਚ ਆਪਾਂ ਸਾਢੇ ਸੱਤ ਪ੍ਰਤੀਸ਼ਤ ਯੂਰੀਆ ਦਾ ਸਪਰੇਅ ਕਰ ਸਕਦੇ ਹਾਂ। ਮੈਂ ਕਿ ਸਾਢੇ ਸੱਤ ਕਿਲੋ ਯੂਰੀਆ ਨੂੰ ਸੌ ਲੀਟਰ ਪਾਣੀ 'ਚ ਲੈ ਕੇ ਆਪਾਂ ਉਹਦਾ ਸਪਰੇਅ ਕਰਾਂਗੇ ਤਾਂ ਉਹ ਜਿਹੜੀ pili ਪਈ ਕਣਕ ਹੈ ਉਹ ਠੀਕ ਹੋ ਜਾਏਗੀ। ਜਿਹੜੀ ਪਾਣੀ ਕਰਕੇ pili ਪਈ ਹੈ, ਇਹਦੇ 'ਚ ਹੋਰ ਚੀਜ਼ਾਂ ਮਿਲਾਉਣ ਦੀ ਲੋੜ ਨਹੀਂ। ਸਾਢੇ ਸੱਤ ਕਿਲੋ ਯੂਰੀਆ ਖੁਦ ਹੀ ਬਹੁਤ ਹੁੰਦੀ ਹੈ। ਜੇ ਤੁਸੀਂ ਇਹਨਾਂ ਕੋਈ ਹੋਰ ਚੀਜ਼ਾਂ ਮਿਲਾਓਗੇ ਫਿਰ ਇਹ ਕਈ ਵਾਰੀ ਕਣਕ ਦੇ ਪੱਤੇ ਮੱਚਣ ਦੀ ਦਿੱਕਤ ਆ ਜਾਂਦੀ ਹੈ। ਇਸ ਕਰਕੇ ਸਾਢੇ ਸੱਤ ਕਿਲੋ ਯੂਰੀਆ ਇਕੱਲੀ ਹੀ ਸਪਰੇਅ ਕਰਨੀ ਹੈ ਆਪਾਂ, ਇਸ ਚੀਜ਼ ਦਾ ਧਿਆਨ ਰੱਖੋਗੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਸਾਢੇ ਸੱਤ ਪਰਸੈਂਟ ਯੂਰੀਆ ਦਾ ਸਿਫਾਰਿਸ਼ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।